ਖੰਨਾ ਵਿੱਚ ਕਾਂਗਰਸ ਪਾਰਟੀ ਨੂੰ ਲਗਾਤਾਰ ਝਟਕੇ ਲੱਗਦੇ ਦਿਖਾਈ ਦੇ ਰਹੇ ਹਨ। ਟਕਸਾਲੀ ਕਾਂਗਰਸੀ ਆਮ ਆਦਮੀ ਪਾਰਟੀ ਵਿੱਚ ਲਗਾਤਾਰ ਆ ਰਹੇ ਹਨ। ਇੱਕ ਦਿਨ ਪਹਿਲਾਂ ਹੀ ਕਾਂਗਰਸ ਦੇ ਟਕਸਾਲੀ ਪਰਿਵਾਰ ਲੋਟੇ ਆਪਣੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਪਰ ਅੱਜ ਕਾਂਗਰਸ ਪਾਰਟੀ ਨੂੰ ਇੱਕ ਹੋਰ ਬੜਾ ਝਟਕਾ ਲੱਗਿਆ, ਜਦੋਂ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਦੇ ਬਹੁਤ ਕਰੀਬੀ ਅਤੇ ਸਾਬਕਾ ਐਮਐਲਏ ਕੋਟਲੀ ਦੀ ਟੀਮ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਖੰਨਾ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਦੇ ਆਗੂ ਸ਼ਮਸ਼ੇਰ ਸ਼ਰਮਾ ਨੇ ਵੀ ਅੱਜ ਆਮ ਆਦਮੀ ਪਾਰਟੀ ਦਾ ਦਾਮਨ ਫੜ ਲਿਆ। ਉਹਨਾਂ ਨੂੰ ਪਾਰਟੀ ਵਿੱਚ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਦ ਅਤੇ ਲੋਕ ਸਭਾ ਹਲਕਾ ਫਤਿਹਗੜ੍ਹ ਤੋਂ ਚੋਣ ਲੜ ਰਹੇ ਜੇਪੀ ਸਿੰਘ ਨੇ ਸਰੋਪੇ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜਕੁਮਾਰ ਮੈਂਡਰੋ ਦੀ ਰਿਪੋਰਟ।
ਥੋੜ੍ਹੀ ਜਿਹੀਆਂ ਉਹਨਾਂ ਦੀਆਂ ਕਮੀਆਂ ਕਰਕੇ ਸਾਨੂੰ ਇੱਧਰ ਆਉਣਾ ਪਿਆ, ਜਦ ਕਿ ਉੱਥੇ ਜਿਹੜਾ ਅਸਲੀ ਵਰਕਰ ਆ ਉਹਦੀ ਕੋਈ ਪੁੱਛ ਨਹੀਂ। ਸਾਨੂੰ ਤਾਂ ਕਰਕੇ ਸੋਚਣਾ ਪਿਆ, ਨਹੀਂ ਸਾਨੂੰ ਕੋਈ ਲੋੜ ਨਹੀਂ ਸੀ। ਅਸੀਂ 20 ਸਾਲਾਂ, 30 ਸਾਲਾਂ ਤੋਂ ਉਹਨਾਂ ਮਗਰ ਲੱਗੇ ਹੋਏ। ਅਸੀਂ ਪੂਰੀ ਤਨਦੇਹੀ ਨਾਲ ਕਰਿਆ, ਅਸੀਂ ਕੋਈ ਕਿਸੇ ਤੋਂ ਨਹੀਂ ਕਰਿਆ, ਤਾਂ ਕਰਕੇ ਸਾਨੂੰ ਇਹ ਸੋਚਣਾ। ਹਰ ਸੰਸਥਾ ਤੇ ਕਰਦੇ ਆ, ਸਾਰਾ ਕੁਝ ਕਰ ਰਹੇ ਆ ਸੇਵਾ, ਤੁਹਾਨੂੰ ਪਤਾ ਤਾਂ ਹੈ, ਸਾਰੇ ਸੰਸਥਾ ਨਾਲ ਆਪਾਂ ਜੁੜੇ ਹੋਏ ਆ। ਆਪਾਂ ਸੇਵਾਦਾਰ ਆ, ਨਾ ਕਿ ਆਪਾਂ ਲੀਡਰ, ਆਪਾਂ ਸੇਵਾਦਾਰ ਆ। ਜਦ ਵੀ ਸੇਵਾ ਮਿਲਦੀ ਹੈ ਆਪਾਂ ਸੇਵਾ ਕਰਨ ਨੂੰ ਤਿਆਰ ਰਹਿੰਦੇ ਹਾਂ। ਪਹਿਲਾਂ ਕਰੀ ਆ, ਹੁਣ ਵੀ ਕਰਦੇ ਰਹਾਂਗੇ।